ਆਪਾਂ ਗੱਲ ਕੀਤੀ ਸੀ ਕਿ ਬਈ ਜਿਵੇਂ ਸਵਿਨਬਰਨ ਨੇ ਇੱਕ ਨਵੀਂ ਅਪਡੇਟ ਕੱਢੀ ਹੈ ਕਿ ਉਹਨਾਂ ਨੂੰ ਪਹਿਲਾਂ 10 ਲੱਖ ਦੀ ITR ਚਾਹੀਦੀ ਹੁੰਦੀ ਸੀ, ਹੁਣ 12 ਲੱਖ ਦੀ ITR ਚਾਹੀਦੀ ਹੈ, ਜਿਹਦੇ ਵਿੱਚ ਮੈਕਸਿਮਮ ਸਪਾਂਸਰਸ ਤੁਹਾਡੇ ਤਿੰਨ ਹੋਣਗੇ ਐਂਡ ਦੋ ਤੁਹਾਡੇ ਆਪਣੇ ਘਰ ਦੇ ਸਪਾਂਸਰਸ ਹੋਣਗੇ। ਸੋ ਇਹਦਾ ਮਤਲਬ ਇਹ ਹੈ ਕਿ ਮਾਂ ਪਿਓ ਹੋਣਗੇ ਜਾਂ ਤੁਹਾਡੇ ਤਾਇਆ ਤਾਈ ਹੋਣਗੇ, ਸੋ ਜਾਂ ਤੁਹਾਡੇ ਚਾਚਾ ਚਾਚੀ ਹੋਣਗੇ ਜਾਂ ਤੁਹਾਡੇ ਆਪਣਾ ਇਹੀ ਤੁਹਾਡੇ ਜਾਂ ਗ੍ਰੈਂਡ ਪੇਰੈਂਟਸ ਹੋਣਗੇ। ਸੋ ਇਹੀ ਤੁਹਾਨੂੰ ਸਪਾਂਸਰ ਕਰ ਸਕਦੇ ਆ ਐਂਡ ਟੋਟਲ 12 ਲੱਖ ਰੁਪਏ ਤੁਹਾਨੂੰ ਦਿਖਾਣੇ ਪੈਣੇ ਹੈ ਸਵਿਨਬਰਨ ਦੀ ਆਪਣਾ GTE clear ਕਰਨ ਲਈ। ਉਸ ਤੋਂ ਬਾਅਦ 26,000 ਡਾਲਰ ਤੁਹਾਨੂੰ ਆਪਣਾ ਐਜ਼ ਲਿਵਿੰਗ ਫੰਡ ਦਿਖਾਣੇ ਪੈਣੇ ਹੈ, ਜੋ ਕਿ ਅਰਾਊਂਡ 20 ਕੁ ਲੱਖ ਰੁਪਏ ਬਣਦਾ ਹੈ, 20 ਤੋਂ 22 ਲੱਖ ਰੁਪਏ। So all in all, I mean, you ਕੁਝ ਕੁਝ university ਨੇ ਆਪਣੀ ਥੋੜੀ ਜਿਹੀ ਨਾ you know weightage ਵਧਾਤੀ ਹੈ ITR the. So it is getting tough for good student also ਕਿ ਬਈ ਇੰਨੀ ITR ਅਸੀਂ ਕਿੱਦਾਂ ਕਿਵੇਂ ਲੈ ਕੇ ਆਵਾਂਗੇ। ਸੋ ਇਹੀ ਹੈਗਾ ਕਿ ਬਈ ਪੇਰੈਂਟਸ, because ਹੁੰਦਾ ਕੀ ਸੀਗਾ ਮੈਡਮ, 5 ਲੱਖ ਤੁਸੀਂ ITR ਦਿਖਾ ਸਕਦੇ ਹੋ ਇੱਥੇ ਨਿਲ ਭਰ ਕੇ, 495 ਤੱਕ ਤੁਸੀਂ ਨਿਲ ਕਰ ਸਕਦੇ ਹੋ। ਸੋ ਰਾਈਟ now ਇਸ ਕਰਕੇ ਇਹਨਾਂ ਨੇ ਆਪਣੀ ITR ਵਧਾਤੀ, ਅਸੀਂ 12 ਲੱਖ ਕਰਤੀ। ਸੋ ਹੁਣ ਇਹ ਚੀਜ਼ ਦੇਖਣੀ ਹੈ ਕਿ ਬਈ ਕਿੰਨੀ ਕੁ GTE ਅਸੀਂ ਕਲੀਅਰ ਕਰ ਪਾਉਂਦੇ ਹਾਂ, ਕਿੰਨੀ GTE ਅਸੀਂ ਕਲੀਅਰ ਨਹੀਂ ਕਰ ਪਾਉਂਦੇ, because ਜਿੰਨੀ ਵੀ ਅਸੀਂ ਹੁਣ ਸਵਿਨਬਰਨ ਲਈ ਅਪਲਾਈ ਕਰ ਰਹੇ ਹਾਂ, ਸਾਡੀ GTE hopefully ਵਧੀਆ ਨਿਕਲ ਰਹੀ ਹੈ। So I need to see ਕਿ ਬਈ ਕਿੰਨਾ visa ਸਕਸੈਸ ਰੇਟ ਹੁਣ Australia ਸਟੂਡੈਂਟ ਦਾ ਨਿਕਲਦਾ, but I am very hopeful ਕਿ ਜੋ ਵੀ ਇਹਨਾਂ ਨੇ ਪੁਰਾਣੇ ਮਤਲਬ visa ਇਹਨਾਂ ਨੇ ਘੱਟ ਕੀਤੇ ਹੈ, they are taking up case, but very good cases. So ਜੇ ਚੰਗੇ ਪ੍ਰੋਫਾਈਲ ਹੈਗੇ ਆ ਤੁਹਾਡੇ ਕੋਲ, 60% ਹੈਗੇ ਆ, 6 ਬੈਂਡ ਹੈਗੇ ਆ, ਫੰਡ ਚੰਗੇ ਹੈਗੇ ਆ ਤੁਹਾਡੇ ਕੋਲ ਦਿਖਾਉਣ ਲਈ, ਕੋਈ FD ਪਈ ਹੈ ਪੁਰਾਣੀ ਜਾਂ ਕੋਈ ਵੀ ਆਪਣਾ ਕੋਈ ਵੀ ਤੁਹਾਡੇ ਕੋਲ ਕੋਈ ਫਿਕਸ ਡਿਪੋਜ਼ਿਟ ਪਿਆ ਹੈ, ਸੋ ਇਹ ਚੀਜ਼ ਤੋਂ ਦਿਖਾ ਕੇ ਤੁਸੀਂ ਆਪਣਾ Australia ਦਾ ਸਟੂਡੈਂਟ visa ਲੈ ਸਕਦੇ ਹੋ। ਨਾਨ ਮੈਡੀਕਲ ਦਾ ਬੱਚਾ ਹੈਗਾ, ਉਹ ਬੈਚਲਰਸ ਆਫ IT ਲਈ ਜਾ ਸਕਦਾ ਹੈ ਆਪਣਾ, ਜੇ ਮੈਡੀਕਲ ਕੀਤੀ ਹੋਈ ਹੈ ਤਾਂ ਐਗਰੀਕਲਚਰ ਵਿੱਚ ਜਾ ਸਕਦਾ ਹੈ, ਹਸਪਿਟੈਲਿਟੀ ਵਿੱਚ ਜਾ ਸਕਦਾ ਹੈ, ਆਰਟਸ ਦਾ ਬੱਚਾ ਸੋ ਮੈਟਲਰਜੀ ਵਿੱਚ ਜਾ ਸਕਦਾ ਹੈ। ਸੋ ਬੈਚਲਰਸ ਐਂਡ ਮਾਸਟਰਸ ਉੱਧਰ ਦੋ ਹੀ ਸਟਰੀਮਸ ਹੈਗੀਆਂ, ਜਿਵੇਂ ਇੰਡੀਆ ਵਿੱਚ ਸਾਡੀ ਪੜ੍ਹਾਈ ਚੱਲਦੀ ਹੈ। ਸੋ ਬੈਚਲਰਸ ਤੁਹਾਡੀ 3 ਸਾਲ ਦੀ ਹੁੰਦੀ ਹੈ, ਮਾਸਟਰਸ ਤੁਹਾਡੀ 2 ਸਾਲ ਦੀ ਹੁੰਦੀ ਹੈ। It also depends ਕਿ ਬੱਚਾ ਕਿਸ ਏਰੀਆ ਵਿੱਚ ਜਾਂਦਾ ਹੈ, because ਕਿਤੇ ਕਿਤੇ ਤੁਹਾਨੂੰ 3 ਸਾਲ ਤੋਂ ਬਾਅਦ 4 ਸਾਲ ਦਾ ਵਰਕ ਪਰਮਿਟ ਮਿਲਦਾ ਹੈ, ਕਿਤੇ ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਮਿਲਦਾ ਹੈ, ਡਿਪੈਂਡਿੰਗ ਔਨ ਕਿੰਨੀ ਸਬ ਰੀਜਨਲ ਕੈਟਾਗਰੀ ਵਿੱਚ ਤੁਸੀਂ ਜਾ ਰਹੇ ਹੋ, because right now Sydney and Melbourne both are very filled with students. So Darwin ਹੋ ਗਿਆ ਜਾਂ ਆਪਣਾ ਇਹ ਜਿਹੜੀ ਸਾਈਡਸ ਹੈਗੀਆਂ, they are more into developing stage and ਉੱਥੇ ਤੁਹਾਨੂੰ ਜ਼ਿਆਦਾ ਆਪਣਾ work permit ਮਿਲਦਾ ਹੈ। Beggars are not choosers sometimes. ਮੈਨੂੰ ਇਹ ਲੱਗਦਾ ਹੈ ਕਿ ਜਦ Australia ਲਈ ਬੱਚਾ ਆ ਰਿਹਾ ਹੈ ਨਾ, ਬੱਚੇ ਦਾ ਪ੍ਰੋਫਾਈਲ ਵੀਕ ਹੈ, ਤਾਂ ਅਸੀਂ ਉਹਨੂੰ ਬੱਚੇ ਨੂੰ ਕਵਾਂਗੇ ਕਿ ਬਈ ਤੂੰ ਇਸ college ਜਾ ਸਕਦਾ, ਇਸ university ਜਾਏਗਾ ਤਾਂ ਤੇਰਾ visa ਲੱਗੇਗਾ। ਜੇ ਬੱਚਾ ਕਹਿੰਦਾ ਕਿ ਬਈ 90% ਹੈਗੇ ਆ, ਫਿਰ ਤਾਂ ਅਸੀਂ ਉਹਦੀ ਸੁਣਦੇ ਹਾਂ, ਫੰਡ ਵੀ ਚੰਗੇ ਹੈਗੇ ਆ, ਫਿਰ ਤਾਂ ਸਾਨੂੰ ਚੰਗਾ ਲੱਗਦਾ ਕਿ ਵੀ ਤੂੰ ਸਲਾਵਾ ਦੇ, ਅਸੀਂ ਮੰਨਣਗੇ, ਰਾਈਟ? ਬਟ ਜੇ ਬੱਚੇ ਕੋਲ ਪਰਸੈਂਟੇਜ ਹੀ ਨਹੀਂ ਹੈ, ਬੱਚੇ ਕੋਲ GTE clear ਕਰਨ ਲਈ ਡਾਕੂਮੈਂਟ ਹੀ ਨਹੀਂ ਹੈ, ਅਸੀਂ ਕਿਵੇਂ ਸੁਣ ਸਕਦੇ ਹਾਂ? ਕਿ ਸਾਨੂੰ ਪਤਾ ਹੈ ਕਿ ਬਈ ਇਸ college ਦਾ visa ਸਕਸੈਸ ਰੇਟ ਨਿਕਲ ਰਿਹਾ ਹੈ ਹਲਕੇ ਪ੍ਰੋਫਾਈਲ ਨਾਲ ਵੀ, ਤਾਂ ਅਸੀਂ ਤਾਂ ਬੱਚੇ ਨੂੰ ਇਹ ਚੀਜ਼ ਦੱਸਾਂਗੇ ਨਾ ਕਿ ਤੂੰ ਇਸ ਪ੍ਰੋਫਾਈਲ ਤੇ ਜਾ। ਜੇ ਨਹੀਂ ਜਾ ਸਕਦਾ ਤਾਂ ਅਸੀਂ ਉਹ ਕੋਈ ਗਰੰਟੀ ਨਹੀਂ ਲੈਂਦੇ ਫਿਰ visa ਦੀ। ਬੱਚੇ ਨੂੰ ਕਹਿ ਕੇ ਚੱਲਦੇ ਹਾਂ ਬਈ ਤੂੰ ਇੱਧਰ ਅਪਲਾਈ ਕਰਕੇ ਤੇਰਾ visa ਆ ਜਾਏਗਾ, ਬਟ ਤੇਰੇ ਕੋਲ ਤੇਰਾ ਪ੍ਰੋਫਾਈਲ ਚੰਗਾ ਨਹੀਂ ਹੈਗਾ। ਸੋ ਕਲੈਰਿਟੀ ਨਾਲ ਗੱਲ ਕਰੋ ਬੱਚੇ ਨਾਲ, ਬੱਚੇ ਨੂੰ ਸਮਝਾਓ, ਬੱਚਾ ਸਮਝ ਜਾਂਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਬਈ ਹਾਂ, ਬੱਚਾ ਨਹੀਂ ਸਮਝਦਾ, ਬੱਚਾ ਅੜੀਅਲ ਹੈਗਾ, ਫਿਰ ਬੱਚੇ ਨੂੰ ਆਪਣੀ ਚਲਾਉਣ ਦਿਓ, ਫਿਰ ਦੇ ਦਿਓ ਉਹਨੂੰ refusal. ਸਤਿ ਸ਼੍ਰੀ ਅਕਾਲ ਜੀ।